ਯਾਰ ਅੱਜ ਤਾਂ ਦਿਨੇ ਬਹੁਤ ਮਾੜਾ ਚੜ੍ਹਿਆ। ਪਹਿਲੀ ਵਾਰ ਗੁੜੀਆ ਨੇ ਕਿਹਾ ਦੀ ਪਾਪਾ ਮੇਰਾ ਜਨਮ ਦਿਨ ਮਨਾਵਾਂਗੇ, ਤੇ ਸੋਚਿਆ ਸੀ ਚੱਲ ਅੱਜ ਕੇਕ ਕੂਕ ਲੈ ਜੂੰਗਾ ਯਾਰ ਮੈਂ ਹਨਾ, ਤੇ ਅੱਜ ਦੀ ਦਿਹਾੜੀ ਲਾ ਲੂੰਗਾ। ਆ ਪਤਿੰਦਰਾ ਨੇ ਅੱਜ ਜਵਾਬ ਦਿੱਤਾ, ਕਹਿੰਦੇ ਬੰਦੇ ਪੂਰੇ ਨੇ। ਹੁਣ ਕਿਹੜੇ ਪਾਸੇ ਜਾਵਾਂ ਮੈਂ, ਕਿੱਧਰ ਮਰਾਂ ਜਾ ਕੇ ਮੈਂ? ਹੁਣ ਜੇ ਅੱਜ ਨਾ ਕੇਕ ਲੈ ਕੇ ਗਿਆ, ਉਹ ਗੁੱਸੇ ਹੋਊਗੀ ਵੀ ਮੈਂ ਪਹਿਲੀ ਵਾਰ ਮੇਰੇ ਡੈਡੀ ਨੂੰ ਕੁਛ ਕਿਹਾ ਤੀ ਵੀ ਮੇਰਾ ਉਹ ਕੰਮ ਵੀ ਨਹੀਂ, ਸੁਪਨਾ ਵੀ ਨਹੀਂ ਪੂਰਾ ਕਰਿਆ ਹੈਗਾ। ਹੁਣ ਰੱਬਾ ਕਿੱਧਰ ਜਾਵਾਂ ਮੈਂ, ਕਿਹਤੋਂ ਮੰਗਾਂ ਜਾ ਕੇ ਮੈਂ ਪੈਸੇ? ਰੱਬਾ ਤੂੰ ਹੁਣ ਤੂੰ ਹੀ ਦਿਖਾ ਕੋਈ ਰਾਹ ਮੈਨੂੰ, ਕੋਈ ਕਰ ਹੱਲ ਅੱਜ ਮੇਰਾ, ਮੇਰੀ ਗੁੜੀਆ ਨਾ ਅੱਜ ਨਾਰਾਜ਼ ਹੋਵੇ ਮੇਰੇ ਨਾਲੋਂ।
ਓ ਹੋ ਹੋ ਹੋ, ਗਰਮੀ ਹੈ ਬਹੁਤ ਬੰਦਰ ਦੀ, ਦਿਨਾਂ ਦਿਨ ਗਰਮੀ ਵਧੀ ਜਾਂਦੀ, ਨਾ ਮੀਂਹ ਪਵੇ ਪੂਰਾ। ਆ ਕਿਹੜਾ ਆ ਰਿਹਾ? ਗੱਲਾਂ ਹੀ ਮਾਰ ਲੈ ਚਾਰ ਦਿਨ। ਅੱਛਾ, ਕੁਲਵੀਰ ਹੈ ਤਾਂ। ਉਹ ਕੁਲਵੀਰ,
ਹਾਂ ਬਾਈ ਮੱਗਰ।
ਉਰੇ ਆ, ਉਰੇ।
ਹਾਂ ਬਾਈ, ਆਉਣਾ ਆਉਣਾ ਮੈਂ। ਕੀ ਕਹੂਗਾ ਬਾਈ ਯਾਰ, ਜਾ ਆਉਣੇ ਆ ਨਾ, ਆ ਜਾ।
ਓਏ ਆ ਜਾ, ਆ ਜਾ, ਬਗਿਆ ਦਮ ਵੀ ਲੈ ਲੈ ਘੜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਬਾਈ ਠੀਕ ਹੈ।
ਹੋਰ ਘਰ ਪਰਿਵਾਰ ਠੀਕ ਹੈ?
ਬਸ ਠੀਕ ਹੈ ਬਾਈ।
ਅੱਛਾ, ਕੰਮ ਕਾਰ ਕਿਵੇਂ ਚੱਲ ਰਿਹਾ? ਵਧੀਆ ਚੱਲ ਰਿਹਾ?
ਕੰਮ ਕਾਰ ਬਾਈ ਕੀ ਦੱਸਾਂ, ਗਿਆ ਸੀ ਕੰਮ ਤੇ ਅੱਜ। ਯਾਰ ਸਰੀਰ ਨਹੀਂ ਠੀਕ ਰਿਹਾ, ਬੁਖਾਰ ਜਿਹਾ ਹੋ ਗਿਆ ਸੀ।
ਅੱਛਾ। ਅੱਛਾ ਅੱਛਾ।
ਫਿਰ ਬਸ ਵਾਪਸ ਮੁੜ ਆਇਆ, ਹੁਣ ਤੁਰਿਆ ਆਉਂਦਾ ਸੀ, ਘਰ ਨੂੰ ਜਾਂਦਾ ਸੀ।
ਅੱਛਾ।
ਤੇ ਗਰਮੀ ਹੈਗੀ ਆ।
ਕਿਹਦਾ ਆ ਗਿਆ? ਹੈਲੋ, ਉਹ ਕਿੱਥੇ ਆ ਤੂੰ? ਓਏ ਆ ਜਾ, ਮੈਂ ਤੈਨੂੰ ਖੇਤ ਡਿੱਕਣ ਲੱਗ ਰਿਹਾ ਯਾਰ। ਆ ਨਹੀਂ ਸਕਦਾ? ਉਹ ਤੇਰੇ ਸਾਰੇ ਤਾਂ ਮੈਂ ਮੋਟਰ ਚਲਾ ਰੱਖੀ ਹੈ ਯਾਰ ਅੱਜ। ਹੋਰ ਉਹ ਮੈਂ ਤੈਨੂੰ ਕਿਹਾ ਸੀ ਵੀ ਚੱਲ ਤੂੰ ਲਾ ਦੀ ਮੱਕੀ ਨੂੰ ਪਾਣੀ। ਉਹ ਜਿੱਥੇ ਹੋਰ ਨੂੰ ਦੇਊਂ ਛੇ ਸੌ, ਚੱਲ ਤੂੰ ਸੱਤ ਸੌ ਲੈ ਲਈ, ਘਰ ਦਾ ਬੰਦਾ ਨੇ ਵਧੀਆ ਤਰੀਕੇ ਨਾਲ ਲਾ ਦੇਗਾ ਯਾਰ। ਵੀ ਸੌ ਦੋ ਸੌ ਦੀ ਕਿੱਡੀ ਗੱਲ ਹੁੰਦੀ ਹੈ। ਬੜਾ ਤਾਂ ਅੱਧ ਵਿਚਾਲੇ ਡੋਬਤਾ ਯਾਰ। ਮੈਂ ਹੁਣ ਦੱਸ ਮੈਂ ਹੋਰ ਫਿਰ ਮੈਂ ਕੀ ਕਰਾਂ ਹੁਣ? ਨਾ ਮੈਂ ਜਾਣ ਜੋਗਾ ਉੱਧਰ, ਉੱਥੇ ਮੈਨੂੰ ਰਿਸ਼ਤੇਦਾਰ ਡਿੱਕਣ ਲੱਗ ਰਹੇ ਨੇ। ਬੜਾ ਕੱਚਾ ਕੰਮ ਕਰਿਆ ਯਾਰ, ਤਾਂ ਜਵਾਕਾਂ ਵਾਲੀ ਗੱਲ ਕਰ ਗਿਆ ਜਮੀ ਉਹ। ਚੱਲ ਠੀਕ ਆ, ਤੇਰੀ ਮਰਜ਼ੀ ਆ ਭਾਈ, ਕੋਈ ਹੋਰ ਕਰਦਾ ਫਿਰ ਹੀਲਾ, ਹੋਰ ਕੀ ਬਣਦਾ ਹੈ।
ਕੀ ਗੱਲ ਬਾਈ, ਕੀ ਗੱਲ ਹੋ ਗਈ?
ਓਏ ਕੁਛ ਨਹੀਂ ਯਾਰ, ਮੇਰਾ ਸਾਲਾ ਹੋ ਰਿਹਾ ਬਿਮਾਰ ਆ।
ਅੱਛਾ।
ਉਹ ਦਾਖਲ ਹੈ, ਉਹਨੂੰ ਲੈ ਕੇ ਜਾਣਾ ਹੈ।
ਅੱਛਾ।
ਠੀਕ ਹੈ, ਘਰਦਿਆਂ ਨੂੰ, ਜਵਾਕਾਂ ਨੂੰ ਲੈ ਕੇ ਜਾਣਾ ਹੈ।
ਹਾਂ ਹਾਂ ਹਾਂ।
ਉਰੇ ਚਲਾ ਰੱਖਿਆ ਮੋਟਰ ਮੱਕੀ 'ਚ।
ਅੱਛਾ।
ਉਹ ਦਿਹਾੜੀਆ ਪੁੱਛਿਆ ਤੀ, ਉਹ ਪਤੰਦਰ ਕਹਿੰਦਾ ਮੈਂ ਆ ਜਾਊਂਗਾ ਜਦੋਂ ਮੈਂ ਪਾਣੀ ਛੱਡ ਲਿਆ। ਹੁਣ ਅੱਧੀ ਧਾਰਾ ਮਰੀ, ਅੱਧੀ ਸੁੱਕੀ ਹੈ ਇਹ।
ਅੱਛਾ ਅੱਛਾ।
ਤੜਕੇ ਦੀ ਲੇਟ ਚੱਲ ਰਹੀ ਚਾਰ ਵਜੇ ਦੀ।
ਅੱਛਾ।
ਨਾ ਉਹ ਕਹਿੰਦਾ ਮੈਂ ਜਵਾਬ ਦੇ, ਕਹਿੰਦਾ ਮੈਨੂੰ ਕਿਸੇ ਪਾਸੇ ਕੰਮ ਹੋ ਗਿਆ, ਜ਼ਰੂਰੀ ਜਾਣਾ ਹੈ। ਹੁਣ ਨਾ ਤਾਂ ਮੈਂ ਇੱਧਰ ਬੰਦ ਕਰਕੇ ਜਾਣ ਜੋਗਾ, ਨਾ ਮੈਂ ਉੱਧਰ ਜਾਣ ਜੋਗਾ।
ਉਹ ਤਾਂ ਹੈ। ਉਹ ਤਾਂ ਹੈ ਬਾਈ।
ਪੰਗਾ ਛਿੜ ਗਿਆ ਮੇਰੀ ਜਾਨ ਨੂੰ ਤਾਂ। ਨਾ ਬੰਦਾ ਮਿਲੇ ਟਾਈਮ ਤੇ। ਹਾਂ।
ਉਹ ਤਾਂ ਹੈ ਬਾਈ। ਜੇ ਬਾਈ ਗੁੱਸਾ ਨਾ ਮੰਨੇ ਤਾਂ ਮੈਂ ਲਾ ਆਉਂਦਾ ਅੱਜ ਦਾ ਦਿਨ ਤੁਹਾਡਾ।
ਤੂੰ ਵਿਹਲਾ ਹੈ?
ਵਿਹਲਾ ਹੀ ਆ ਬਾਈ ਮੈਂ।
ਉਹ ਨਾਲੇ ਤੂੰ ਕਹਿੰਦੀ ਮੈਂ ਬਿਮਾਰ ਹੋ ਰਿਹਾ ਯਾਰ।
ਬਿਮਾਰ ਤਾਂ ਕੋਈ ਨਾ ਬਾਈ।
ਪਤਾ ਗਰਮੀ ਬਹੁਤ ਆ ਰੇ ਮੱਕੀ 'ਚ।
ਕੋਈ ਨਾ ਬਾਈ ਯਾਰ, ਤੂੰ ਆਪਦਾ ਵੱਡਾ ਭਾਈ ਆ, ਆਪਾਂ ਕਰ ਦਾਂਗੇ ਤੁਹਾਡਾ ਕੰਮ। ਹੂੰ, ਕਰ ਦਾਂਗੇ, ਕੋਈ ਚੱਕਰ ਨਹੀਂ।
ਕਰਦੇ ਆ। ਫਿਰ ਐਂ ਕਰੀ।
ਹਾਂ ਬਾਈ।
ਚੱਲ ਜਿਹੜੇ ਉਹਨੂੰ ਦੇਣੇ ਤੈਨੂੰ ਦੇ ਦੂੰ ਮੈਂ ਤਾਂ ਪੈਸੇ।
ਹਾਂ ਬਾਈ।
ਪਾਣੀ ਪਤਲਾ ਲਾ ਦੀ ਬਾਈ ਬਣ ਕੇ, ਤੈਨੂੰ ਪਾਣੀ ਤਾਂ ਲਾਉਂਦਾ ਹੋਣਾ ਨਾ?
ਨਾ ਬਾਈ, ਤੂੰ ਚਿੰਤਾ ਹੀ ਨਾ ਕਰ।
ਉਹ ਤਾਂ ਤੂੰ ਮਿਸਤਰੀ ਨਾਲ ਲੱਗਿਆ ਹੋਇਆ ਮੈਨੂੰ ਲੱਗਦਾ ਹੈ।
ਮੈਂ ਕਿਹਾ ਕੋਈ ਚੱਕਰ ਨਹੀਂ, ਚਿੰਤਾ ਹੀ ਨਾ ਕਰ।
ਪਤਲਾ ਪਤਲਾ ਪਾਣੀ ਲਾ ਦੀ ਮੱਕੀ ਨੂੰ। ਬਸ ਇੱਕ ਗੌਰ ਰੱਖੀ, ਆਪਣਾ ਵਾਹਣ ਥੋੜਾ ਉੱਚਾ, ਆਲੇ ਦੁਆਲੇ ਵਾਹਣ ਹੈ ਨੀਵਾਂ, ਕਿਸੇ ਤੇ ਪਾਣੀ ਟੁੱਟ ਜੇ।
ਅੱਛਾ ਬਾਈ। ਓਕੇ। ਨਾ ਕੋਈ ਨਾ ਬਾਈ।
ਹਾਂ, ਕਿ ਅਗਲੇ ਦਾ ਨੁਕਸਾਨ ਨਾ ਹੋ ਜੇ ਯਾਰ, ਅਗਲੇ ਦੀ ਫਸਲ ਹੈ।
ਨਾ ਨਾ ਬਾਈ, ਜਿਵੇਂ ਕਹਿ ਕੇ ਜਾਵਾਂਗੇ ਆਪਾਂ ਉਵੇਂ ਹੀ ਲਾਵਾਂਗੇ ਬਸ।
ਹਾਂ, ਹਿਸਾਬ ਨਾਲ ਲਾ ਦੀ ਬਸ ਪਤਲਾ ਪਤਲਾ ਪਾਣੀ, ਕਿਆਰਾ ਰਹਿੰਦੇ ਤੋੜਦਾ ਕਰੀ ਪਾਣੀ, ਆਪੇ ਫਿਰ ਜਾਏ ਫਿਰ ਜਾਊ, ਠੀਕ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਕੰਪਿਊਟਰ ਕਰਾ ਲੱਗਿਆ ਜਾਊ ਤਾਂ ਵਾਹਣ ਪੱਧਰਾ ਆਪਣਾ।
ਨਾ ਕੋਈ ਨਾ ਬਾਈ ਫਿਰ।
ਠੀਕ ਹੈ।
ਹੈਂ, ਮੈਂ ਕਰਦਾ ਨਾ ਫਿਰ।
ਆ ਉੱਥੇ ਮੋਟਰ ਤੇ ਪਈ ਆ ਕਹੀ, ਚੱਕ ਕੇ ਤੂੰ ਬ- ਕਰ ਲੈ ਤੇ ਰੋਟੀ ਤੇਰੇ ਕੋਲ ਹੈਗੀ ਆ ਨਾ?
ਹਾਂ, ਰੋਟੀ ਤਾਂ ਬਾਈ ਲਿਆ ਰੱਖੀ ਆ, ਮੈਂ ਵਾਪਸ ਮੁੜਿਆ ਆਇਆ ਤੇ ਫਿਰ ਉੱਧਰੋਂ ਬੁਖਾਰ ਜਿਹਾ ਹੋ ਗਿਆ, ਮੈਂ ਕਿਹਾ ਚੱਲ ਵਾਪਸ ਚੱਲਦੇ ਹਾਂ। ਰੋਟੀ ਤਾਂ ਲੈ ਕੇ ਆਇਆ ਸੀ ਮੈਂ।
ਠੀਕ ਹੈ ਫਿਰ। ਅੱਛਾ ਅੱਛਾ, ਚੱਲ ਠੀਕ ਹੈ, ਵੀ ਤੇਰਾ ਸਰ ਗਿਆ।
ਹਾਂ।
ਨਹੀਂ ਫਿਰ ਮੈਂ ਘਰੋਂ ਫੜਾ ਜਾਂਦਾ ਭੱਜ ਕੇ ਤੈਨੂੰ।
ਹਾਂ, ਚੱਲ ਉਹ ਮੋਟਰ ਆਪਣੀ ਸਾਹਮਣੇ।
ਜਾਂ ਫਿਰ ਐਂ ਕਰ। ਹਾਂ, ਬੜੀ ਮੋਟਰ ਆ ਉਹ ਹਰਾਈ ਉਹ ਚਾਦਰ ਜਿਹੀ ਵਾਲੀ।
ਚੱਲ ਬਾਈ ਫਿਰ ਮੈਂ ਜਾਨਾ ਫਿਰ, ਲੈ ਦੇਖਦਾ ਹੈਂ।
ਹਾਂ, ਵਧੀਆ ਦੀ ਬਾਈ ਬਣ ਬਣ ਕੇ ਬਣ, ਠੀਕ ਹੈ।
ਠੀਕ ਆ ਬਾਈ। ਹਾਂ ਕੋਈ ਨਾ ਬਾਈ।
ਸ਼ਾਮ ਨੂੰ ਆ ਜਾਊਂਗਾ ਬਸ ਮੈਂ।
ਕੋਈ ਨਾ ਬਾਈ।
ਠੀਕ ਹੈ, ਚੱਲ ਸ਼ੁਕਰ ਹੈ ਬੰਦਾ ਤਾਂ ਮਿਲ ਗਿਆ, ਨਹੀਂ ਕੰਮ ਜੱਦ ਵਿਚਾਲੇ ਹੋ ਜਾਂਦਾ, ਮੋਟਰ ਬੰਦ ਕਰਕੇ ਜਾਣੀ ਪੈਂਦੀ। ਚੱਲ ਨਾ ਦੋ ਰੁਪਏ ਵਿਚਾਰੇ ਦੇ ਦੇ ਬਣ ਜਾਣਗੇ, ਫਾਇਦਾ ਹੀ ਹੈ, ਕਰ ਭਲਾ ਹੋ ਭਲਾ। ਚੱਲ ਮਨਾ।
ਲੈ ਵੀ ਮਿੱਤਰਾ, ਲਾ ਤਾਂ ਮੱਕੀ ਨੂੰ ਸਾਰੀ ਨੂੰ ਪਾਣੀ। ਹੁਣ ਦੇਖਦੇ ਆ ਬਾਈ ਕਦੋਂ ਕੁ ਆਊਗਾ, ਨਹੀਂ ਘਰੇ ਚੱਲਦੇ ਆ ਨਾ ਤੇ ਲੈ ਕੇ ਪੈਸੇ ਫਿਰ ਚੱਲਾਂਗੇ ਘਰੇ ਆਪਾਂ। ਸਾਰੀ ਲਾ ਤਾ ਪਤਲਾ ਪਤਲਾ ਸਾਰਾ ਫੇਰਤਾ ਜਿਵੇਂ ਬਾਈ ਕਹਿ ਕੇ ਗਿਆ ਸੀ। ਚੱਲਦੇ ਆਪਾਂ।
ਪਾਣੀ ਤਾਂ ਲਾਤਾ ਓਏ, ਮੁੰਡਾ ਤਾਂ ਕੰਮ ਵਾਲਾ ਲੱਗਦਾ ਹੈ। ਚੱਲ ਵਧੀਆ ਹੈ, ਰੱਜ ਕੇ ਖਾਊਗਾ ਜੇ ਕੋਈ ਕੰਮ ਕਰੂਗਾ ਵਧੀਆ।
ਵੱਡੇ ਬਾਈ ਨਿਬੇੜ ਤਾ ਤੇਰਾ ਕੰਮ, ਸਾਰਾ ਪਾਣੀ ਲਾਤਾ ਆਪਾਂ ਨੇ ਮੱਕੀ ਨੂੰ।
ਚੱਲ ਵਾਹ ਓਏ ਤੇਰੇ ਵਧੀਆ ਕਰਿਆ,
ਹਾਂ,
ਨਹੀਂ ਸੁੱਕ ਜਾਂਦੀ।
ਜਾ ਇਹ ਕੰਮ ਤੁਸੀਂ।
ਹਾਂ ਲੈ ਪਤਾ ਆ ਗਿਆ ਸੀ।
ਚਲੋ ਵਧੀਆ। ਹਾਂ, ਨਾ ਨਾ ਸਾਰਾ ਲਾਤਾ ਆਪਾਂ ਨੇ, ਖੜ ਕੇ ਰਮਾਈ ਐਨ ਸਾਰਾ ਪਤਲਾ ਪਤਲਾ ਪਾਣੀ ਫੇਰਤਾ ਬਾਈ।
ਹੂੰ ਹੂੰ ਕਿੰਨੇ ਬਣ ਗਏ ਪੈਸੇ ਤੇਰੇ?
ਬਾਈ ਜਿੰਨੇ ਮਰਜ਼ੀ ਦੇ ਦਿਓ ਯਾਰ।
ਨਾ ਨਾ ਫਿਰ ਵੀ ਦੱਸ।
ਨਾ ਨਾ ਜਿੰਨੇ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ ਉਹਨਾਂ ਦੇ ਦਿਓ, ਮੈਂ ਕੋਈ ਨਹੀਂ ਕਹਿੰਦਾ ਹੈਗਾ ਤੁਹਾਨੂੰ।
ਬੜਾ ਖੁਸ਼ ਹੋ ਰਿਹਾ ਹੁਣ ਤੂੰ ਬੰਦਰਾ। ਪਹਿਲਾਂ ਤੂੰ ਕਹਿੰਦਾ ਬਿਮਾਰ ਹੋ ਰਿਹਾ ਮੈਂ।
ਖੁਸ਼ ਬਾਈ। ਬਾਈ ਤੈਨੂੰ ਸਹੀ ਗੱਲ ਦੱਸਾਂ, ਬਿਮਾਰ ਤਾਂ ਨਹੀਂ ਹੈਗਾ ਸੀ ਮੈਂ।
ਹਾਂ।
ਮੈਂ ਸਵੇਰੇ ਨਿਕਲਿਆ ਸੀ ਕੰਮ ਵਾਸਤੇ, ਦਿਹਾੜੀ ਤੇ ਗਿਆ ਸੀ।
ਅੱਛਾ। ਅੱਛਾ।
ਅੱਜ ਹੈਗਾ ਮੇਰੀ ਗੁੜੀ ਦਾ ਜਨਮ ਦਿਨ, ਸੋਚਿਆ ਸੀ ਮੈਂ ਦਿਹਾੜੀ ਲਾ ਕੇ ਅੱਜ ਉਹਨੂੰ ਕੋਈ ਚੀਜ਼ ਲੈ ਜਾਊਂਗਾ, ਕੇਕ ਕੂਕ ਲੈ ਜੂ ਹਨਾ, ਤੇ ਖੁਸ਼ ਹੋ ਜੂਗੀ। ਪਰ ਉੱਥੇ ਮੈਨੂੰ ਬੰਦੇ ਪੂਰੇ ਹੋ ਗਏ, ਵਾਪਸ ਮੋੜਤਾ।
ਉਹ
ਤਾਂ ਕਰਕੇ ਬਸ ਮੈਂ ਮਨ ਜਾ ਦੁਖੀ ਹੋ ਰਿਹਾ ਸੀ।
ਉਹ ਚਲ ਹੋ ਜਾਂਦਾ, ਚਲ ਵਧੀਆ, ਰੱਬ ਚੰਗਾ ਹੀ ਕਰਦਾ ਜਿਹੜਾ ਕੁਛ ਕਰਦਾ ਹੈ।
ਹਾਂ ਬਾਈ ਉਹ ਤਾਂ ਹੈ।
ਲੈ ਆ ਚੱਕ ਹਜ਼ਾਰ ਰੁਪਈਆ।
ਧੰਨਵਾਦ ਬਾਈ।
ਠੀਕ ਹੈ, ਲੈ ਜਾ।
ਨਾ ਮੈਂ ਆਪਦੇ ਵਾਸਤੇ ਚੱਲ ਐ ਗੁੜੀਆ ਖੁਸ਼ ਹੋ ਜੂ ਹਨਾ, ਪਹਿਲੀ ਵਾਰ ਜਨਮ ਦਿਨ ਮਨਾਇਆ ਹੈਂ।
ਹੋਰ ਹੋਰ ਹੋਰ
ਬਹੁਤ ਬਹੁਤ ਧੰਨਵਾਦ ਬਾਈ।
ਇਹ ਤੇਰਾ ਸਰ, ਉਹ ਧੰਨਵਾਦ ਤਾਂ ਮੈਂ ਤੇਰਾ ਕਰਦਾ, ਤੈਂ ਵੀ ਮੇਰਾ ਕੰਮ ਸਾਰਿਆ। ਨਹੀਂ ਮੇਰਾ ਕੰਮ ਖੜ ਜਾਣਾ ਯਾਰ ਅੱਧ ਵਿਚਾਲੇ ਹੈ, ਨਾ ਤੇਰਾ ਕੰਮ ਬਣ ਗਿਆ ਨਾ ਮੇਰਾ ਕੰਮ ਬਣ ਗਿਆ।
ਹੂੰ। ਨਾ ਨਾ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਤੇ ਮੈਂ ਪੁੱਛਿਆ ਸੀ ਮੈਂ ਤੈਨੂੰ ਸੱਚ, ਤੂੰ ਪੱਕਾ ਲੱਗ ਰਿਹਾ ਮਿਸਤਰੀ ਨਾਲ ਕਿਵੇਂ ਹੈ ਤੇਰਾ ਹਿਸਾਬ?
ਨਾ ਬਾਈ, ਕਦੇ ਕਦਾਈ ਵਗ ਜਾਣਾ, ਕਦੇ ਕਿਸੇ ਨਾਲ ਵਗ ਗਿਆ, ਕਦੇ ਕਿਸੇ ਨਾਲ ਵਗ ਗਿਆ, ਬਸ ਐ ਦਿਹਾੜੀ ਤੇ ਜਾਂਦਾ ਮੈਂ।
ਕੱਚਾ ਜਿਹਾ ਕੰਮ ਹੈ।
ਕੱਚਾ ਜਿਹਾ ਕੰਮ ਹੈ।
ਜੇ ਯਾਰ ਤੂੰ ਮੇਰੇ ਨਾਲ ਲਵਾ ਦੇ ਕਿ ਜੀਰੀਆਂ ਜੀਰੀ ਜੀਰੀ ਸੀ
ਬਾਈ ਜਿ- ਜਿਵੇਂ ਕਹੋਗੇ ਤੁਸੀਂ ਆਪਾਂ ਉਵੇਂ ਕਰ ਲਾਂਗੇ।
ਹੈ। ਆਪਣੇ ਅਠਾਰਾਂ ਕਿੱਲੇ ਨੇ, ਅਠਾਰਾਂ ਕਿੱਲੇ ਦੀ ਮੋਟਰ ਹੈ।
ਅੱਛਾ ਬਾਈ। ਅੱਛਾ ਬਾਈ।
ਬਸ ਸਾਰੀ ਦੇਖਭਾਲ ਦਾ ਹੀ।
ਨਾ ਕੋਈ ਨਾ ਬਾਈ, ਕਰ ਲੂੰਗਾ।
ਠੀਕ ਹੈ, ਡੰਗਰਾਂ ਡੁੰਗਰਾਂ ਦਾ ਕਰਨ ਦੀ ਲੋੜ ਨਹੀਂ ਗੀ, ਕੱਲਾ ਖੇਤ ਖੇਤ ਦੀ ਕਰਨਾ ਹੈ।
ਹਾਂ ਕੋਈ ਨਾ। ਨਾ ਕੋਈ ਨਾ ਬਾਈ। ਨਾ ਨਾ, ਸ਼ਾਮ ਨੂੰ ਖੇਤ ਵਾਲਾ ਸ਼ਾਮ ਨੂੰ ਬਾਈ ਮੈਂ।
ਠੀਕ ਹੈ, ਹਾਂ ਪਰ ਤੇਰਾ ਮਹੀਨੇ ਤੇ ਕਰ ਦਾਂਗੇ ਜੇ ਕਿਵੇਂ ਕਰਕੇ, ਮਹੀਨੇ ਦੇ ਕਿੰਨੇ ਪੈਸੇ ਲਏਗਾ ਪੱਕੇ?
ਹਾਂ ਬਾਈ। ਠੀਕ ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਰੋਟੀ ਪਾਣੀ ਤੇਰਾ ਸਾਰਾ ਹੀ, ਰੋਟੀ ਦੀ ਲਿਆਉਣ ਦੀ ਲੋੜ ਨਹੀਂ ਗੀ, ਇੱਕ ਲੀਟਰ ਦੁੱਧ ਲੈ ਕੇ ਇੱਥੇ ਆਪਦਾ ਘਰੇ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ, ਧੰਨਵਾਦ ਬਾਈ, ਧੰਨਵਾਦ ਧੰਨਵਾਦ।
ਠੀਕ ਹੈ, ਹਾਂ ਤੈਨੂੰ ਸਾਈ ਫੜਾ ਦੂੰ ਕੱਲ੍ਹ ਨੂੰ ਫਿਰ ਮੈਂ।
ਠੀਕ ਹੈ ਬਾਈ। ਸੱਚੇ ਦਿਲੋਂ ਕੀਤੀ ਅਰਦਾਸ ਡੁੱਬਦੀ ਬੇੜੀ ਨੂੰ ਵੀ ਪਾਰ ਲਾ ਦਿੰਦੀ ਹੈ, ਆਪਾਂ ਤਾਂ ਫੇਰ ਵੀ ਇਨਸਾਨ ਆ।
ਸੱਚੇ ਦਿਲੋਂ ਡੁੱਬਦੀ।
ਵਾਹਿਗੁਰੂ ਵਾਹਿਗੁਰੂ ਕਰੇ ਕਰੇ।